ਮੇਰੇ ਸਾਥ ਛੋਟਾ ਛੋਟਾ ਹੀ ਆ ਕਰਾ ਦੀ ਜਿਵੇਂ ਕਹਿੰਦਾ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ ਜਿਹੜੀਆਂ ਸਕਰੀਨ ਤੇ ਵੇਖ ਰਹੇ ਆ, ਦੋ ਜਰਸੀਆਂ, ਇੱਕ ਡੱਬੀ, ਇੱਕ ਕ੍ਰਾਸ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਹੈ ਜੀ 9914565058, 9914565058 ਜੀ।
ਚਾਰ ਪਸ਼ੂ ਬਾਈ,
ਹਾਂ, ਚਾਰ ਪਸ਼ੂ ਆ ਜੀ ਅੱਜ। ਤੇ ਇੱਕ ਨੰਬਰ ਵੀਰੇ ਇਹ ਪੰਜਾਬ ਵਾਲੀ ਜਰਸੀ ਆ, ਯਾਨੀ ਚੰਗਾ ਰਿਕਾਰਡ ਆ ਇਹਦਾ।
ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਪਹਿਲੇ ਸੂਏ ਜਾਣੀ ਦੀ ਇਹਨੇ 19 ਲੀਟਰ ਦੁੱਧ ਮੇਰਾ ਮਤਲਬ ਪਾਇਆ ਵੱਛੀ ਨੇ।
ਠੀਕ ਹੈ,
ਇੱਕ ਹਫ਼ਤਾ ਲੈਂਦੀ ਆ ਵੱਛੀ, ਬਣੂ ਬਹੁਤ। ਹਜੇ ਆਇਆ ਹੀ ਆ ਮਾਲ ਆਪਣੇ ਕੋਲੇ।
ਠੀਕ ਹੈ, ਠੀਕ ਹੈ।
ਤੇ ਜਿਵੇਂ ਆਪਾਂ ਨੂੰ ਇਨਫੋਰਮੇਸ਼ਨ ਵੀ ਦਿੰਦੇ ਆ, ਮੇਰਾ ਮਤਲਬ ਅਗਲਾ ਆਪਾਂ ਨੂੰ ਦੱਸਦਾ ਜਿੰਨਾ ਦੁੱਧ ਚੋਇਆ ਓਨਾ ਹੀ ਵੀਰੇ ਆਪਾਂ ਦੱਸਣਾ।
ਹੂੰ
ਆਪਾਂ ਆਪਦੇ ਕੋਲੋਂ ਕਿਸੇ ਵੀ ਪਸ਼ੂ ਦਾ, ਚਾਰੇ ਗਾਈਆਂ ਖੜੀਆਂ ਆਪਣੇ ਕੋਲੇ ਵਹਿੜਾਂ, ਆਪਾਂ ਕਿਸੇ ਦਾ ਆਪਦੇ ਕੋਲੋਂ ਜੋੜ ਕੇ ਨਹੀਂ ਦੱਸਣਾ।
ਹੂੰ ਠੀਕ ਹੈ।
ਜਿੰਨਾ ਅਗਲੇ ਨੇ ਆਪਾਂ ਨੂੰ ਦੱਸਿਆ, ਜਿੰਨੇ ਦਿਨ ਦੱਸੇ ਓਨੇ ਆਪਾਂ ਕਹਿਣੇ ਆ। ਜਿੰਨਾ ਅਗਲੇ ਨੇ ਦੁੱਧ ਚੋਇਆ, ਆਪਣਾ ਮਾਲ ਖਰੀਦਿਆ ਵੀਰੇ, ਜਿੰਨਾ ਆਪਾਂ ਨੂੰ ਅਗਲਾ ਦੱਸਦਾ ਆਪਾਂ ਓਨਾ ਹੀ ਦੱਸਣਾ।
ਸਹੀ ਸਹੀ। ਸਹੀ ਹੈ।
ਹਾਂ,
ਕੱਢੀਏ ਬਾਹਰ ਨੂੰ। ਇੱਕ ਨੰਬਰ ਬਾਈ ਕਹਿੰਦਾ ਦੂਜੇ ਸੂਏ ਸੂੰਦੀ ਹੈ, ਦੁੱਧ ਬਾਈ ਚੰਗਾ ਦੱਸਦਾ ਕਿ ਪਹਿਲੇ ਸੂਏ ਨੇ ਦਿੱਤਾ, ਉਹ ਤੁਸੀਂ ਸੌਣੀ ਲਿਆ। ਉਹ ਵੱਡੀ ਵੱਡੀ ਬਹੁਤ ਹੈ।
ਪੰਜਾਬ ਵਾਲੀ ਜਰਸੀ ਆ ਵੀਰੇ, ਹਿਮਾਚਲ ਵਾਲੀ।
ਠੀਕ ਹੈ। ਸੋਹਣਾ ਬੋਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਹਾਈਟ ਵੀ ਫੁੱਲ ਹੈ, ਲੈਂਥ ਵੀ ਪੂਰੀ ਹੈ, ਅਮਰੀਕਨ ਵਹਿੜਾਂ ਜਿੱਡਾ ਕੱਦ ਹੈ। ਇੱਕ ਹਫਤਾ ਡੇਟ ਮੁਤਾਬਕ ਹਜੇ ਕੱਚੀ ਹੈ, ਬਾਈ ਦੱਸਦਾ ਲੇਵਾ ਲਾਊ ਬਹੁਤ, ਝੋਲ ਵਾਲੀ ਵੱਛੀ ਹੈ, ਬਦਾਮੀ ਰੰਗ ਦੀ।
ਬੂਤੀ ਬਾਤੀ ਦੀ ਵੀਰੇ ਪੂਰੀ ਸ਼ਕੀਨ ਹੈ, ਭਲਾ ਕੌਲੀ 'ਚ ਪਾਣੀ ਪਿਆ ਲਾ ਲਾ।
ਸਹੀ ਹੈ।
ਸੀਲ ਠੰਡੀ ਦਾ ਇੰਨਾ ਨਾ ਮਾਲ ਆਪਣਾ, ਤੈਨੂੰ ਪਤਾ ਆਪਾਂ ਸੀਲ ਠੰਡਾ ਹੀ ਲੈਣਾ। ਲੈ ਇਹ ਲੈ
ਆ ਚੱਕੋ ਰੱਸਾ ਬਾਈ ਨੇ ਸੱਟਤਾ ਤੇ ਗਾਣੇ ਗੋਹਾ ਨਾਲ ਹੀ ਕਰਤਾ।
ਪੂਰੇ ਕੰਮ ਦੀ ਬੱਚੀ ਆ।
ਸੀਲ ਬਾਈ ਕਹਿੰਦਾ ਪੂਰੀ ਹੈ। ਬਾਕੀ ਇਹ ਜਰਸੀਆਂ ਹੁੰਦੀਆਂ ਹੀ ਬੱਕਰੀਆਂ ਵਰਗੀਆਂ, ਭਾਵੇਂ ਜਵਾਕ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ, 100 ਚੋਂ।
ਬੂਤੀ ਬਾਤੀ ਦਿਖਾਵੇ ਵੀਰੇ ਕਿੰਨੀ ਚੰਗੀ ਬੱਚੀ ਦੀ।
ਹੂੰ
ਲੈ ਮਰੀੜ ਵਾਲੀ ਆ, ਪੰਜਾਬ ਵਾਲੀ ਆ, ਐਵੇਂ ਅਗਲਾ ਕਹਿ ਦਿੰਦਾ।
ਹੂੰ
ਪੂਰੀ ਚੰਗੀ ਬੱਚੀ ਆ, ਆਈਂ ਬਹਿ ਜਾ ਥੱਲੇ ਲੈ, ਕੋਈ ਵਾਸਤਾ ਹੀ ਨਹੀਂ ਵਿਚਾਰੀ ਨੂੰ ਕਰਮ ਵਾਲੀ ਨੂੰ। ਲੈ ਭਲਾ ਕੋਈ ਜਵਾਕ ਨੂੰ ਭਲਾ ਥੱਲੇ ਪਾ ਦੇ, ਐ ਲੈਟ ਕੇ ਸੂਗੀ ਵੀਰੇ, ਕੱਚੀ ਕੱਚੀ ਆ ਇੱਕ ਹਫ਼ਤੇ ਦੀ।
ਠੀਕ ਹੈ,
ਆਪਣੇ ਵਾਲਾ ਭਾਵ ਨਹੀਂ ਕਿਸੇ ਨੇ ਦੇਣਾ।
ਠੀਕ ਹੈ।
ਜਿਹੜਾ ਆਪਾਂ ਭਾਅ ਕਰਾਂਗੇ, ਆਪਾਂ ਜਾਇਜ਼ ਜਿਹੇ ਭਾਅ ਕਰਨੇ ਚਾਰਾਂ ਪਸ਼ੂਆਂ ਦੇ।
ਹੂੰ
ਮੇਰਾ ਵੀਰ ਆਪਣੇ ਨਾਲ ਕੋਈ ਬਾਹਲੀ ਕਸਾਈ ਨਾ ਕਰੇ।
ਠੀਕ ਹੈ।
ਆਪਣਾ ਮਾਲ ਤੈਨੂੰ ਪਤਾ ਵੀਰੇ ਰੂਟੀਨ 'ਚ ਹੀ ਆਉਂਦਾ ਤੇ ਰੂਟੀਨ 'ਚ ਹੀ ਵਿਕਦਾ। ਪਰਸੋਂ ਪਾਈਆਂ ਸੀ ਦੋ ਵਹਿੜਾਂ, ਉਹ ਵੀ ਵਿਕ ਗਈਆਂ, ਕਿਉਂਕਿ ਮਾਲ ਆਪਾਂ ਨਫਾ ਜਿਹੜਾ ਲੈਂਦੇ ਉਹ ਜਾਇਜ਼ ਲੈਂਦੇ, ਤਾਂ ਹੀ ਆਪਣਾ ਮਾਲ ਵੀਰੇ ਵਿਕੀ ਜਾਂਦਾ।
ਹੂੰ ਹੂੰ ਸਹੀ ਹੈ। ਜਾਇਜ਼ ਜਿਹਾ ਦੱਸ ਦੇ ਮੁੱਲ ਫਿਰ।
ਮੁੱਲ ਵੀਰੇ ਆਪਾਂ ਕਰਨ ਨੂੰ ਤਾਂ ਲੋਕਾਂ ਨੂੰ ਭਲਾ ਇਹਦਾ 70 ਕਰ ਦਈਏ, ਪਰ ਮੁੱਲ ਕਰਾਉਣ ਨੂੰ 60 ਕਰਾ ਲਾ, ਆਪਾਂ 55,000 ਦੀ ਦੇ ਦਿਆਂਗੇ।
55 ਦੀ
55 ਦੀ ਦੇ ਦਾਂਗੇ, ਵਿੱਚੋਂ ਮਾਣ ਕਰ ਦਿਆਂਗੇ।
ਸਹੀ ਹੈ।
ਵੱਛੀ ਵੇਖ ਲੈ ਕਿੰਨੀ ਚੰਗੀ ਆ।
ਦੋਸਤੋ, ਮੁੱਲ ਕਰਨ ਨੂੰ ਬਾਈ ਕਹਿੰਦਾ 60 ਕਰਾ ਲਓ, ਭਾਵੇਂ 70 ਕਰਾ ਲਓ, 55,000 ਦੀ ਬਾਈ ਕਹਿੰਦਾ ਦੇ ਦੇਣੀ ਆ। 55,000 ਚੋਂ ਬਾਈ ਕਹਿੰਦਾ ਮਾਨ ਕਰ ਦੂੰ, ਇੱਕ ਹਫਤਾ ਬਾਈ ਦੱਸਦਾ ਲੈ ਜੂ।
ਜੇ ਇੱਕ ਹਫ਼ਤਾ ਆਪਣੇ ਘਰੇ ਖੜਦੀ ਆ ਫਿਰ 55 ਦੀ ਵੀ ਨਹੀਂ ਦੇਣੀ, ਫਿਰ ਸਵਾ ਕੇ ਵੱਛੀ 65,000 ਦੀ ਵੇਚੂੰਗਾ।
ਹਾਂ, ਸਵਾ ਕੇ ਦੁੱਧ ਚਵਾ ਕੇ।
ਹਾਂ, ਇਹ ਵੀ ਅੱਜ, ਹਾਂ ਦੁੱਧ ਚਵਾ ਕੇ ਅੱਜ ਵਾਲਾ ਭਾਈ ਆ, ਇਹ ਵੀ ਆਈ ਤੇ ਗਈ ਵਾਲਾ ਕੰਮ ਹੀ ਹੁੰਦਾ ਆਪਣੇ ਕੋਲੇ, ਆਪਾਂ ਰੋਕਦੇ ਨਹੀਂ, ਆਪਾਂ ਅੱਜ ਹੀ ਦੇ ਦੇਣੀ ਭਾਅ ਨਾਲ।
ਠੀਕ ਹੈ, ਆਈ ਕਰਕੇ ਅੱਜ ਹੀ ਦੇਣੀ ਆ। ਠੀਕ ਹੈ, 2 ਨੰਬਰ ਤੇ ਆ ਜਾਈਏ।
ਹਾਂ, ਇਹ ਵੀ ਵੀਰੇ ਦੂਜਾ ਸੂਆ, ਛੋਟਾ ਛੋਟਾ ਸਿੰਗ ਆ, ਇਹ ਸਿੰਗ ਦਾ ਇੱਕ ਨਾਂ ਹੀ ਆ ਬਸ।
ਹੂੰ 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 ਹੂੰ
ਰੰਗ ਵੇਖ ਕਿੰਨਾ ਚੰਗਾ ਰੰਗ ਬਾਜ, ਸੀਲ ਠੰਡੀ ਪੂਰੀ ਆ, ਆਈਂ ਬਹਿ ਜਾਓ ਭਲਾ ਥੱਲੇ, ਚੁਆਈ ਚੂਈ ਇੱਕ ਨੰਬਰ ਹੈ। ਸਿੰਗਾਂ ਨੂੰ ਭਲਾ ਜਵਾਕ ਝੂਟੀ ਜਾਵੇ, ਕੋਈ ਉਹੋ ਜਿਹੀ ਲੱਤ ਛਾੜ ਵਾਲੀ ਹੈ ਹੀ ਨਹੀਂ।
ਵੀ
ਲੈ ਤੈਨੂੰ ਪਤਾ ਨਾਲੇ ਆਪਾਂ ਮਾਲ ਲੈਂਦੇ ਨਹੀਂ ਲੱਤ ਛਾੜ ਵਾਲਾ। ਲੈ ਵੇਖ ਕਿੰਨਾ ਲੇਵਾ, ਇਹ 5-4 ਦਿਨ ਹੀ ਲਊ, ਵੱਛੀ ਬਣੂ ਬਹੁਤ ਬਾਈ।
ਹਾਂ। ਹੂੰ ਕਿੰਨਾ ਕੁ ਦੁੱਧ ਦੇ ਜੂ?
ਦੁੱਧ ਕਹਿੰਦੇ 15 ਲੀਟਰ ਚੋਇਆ ਪਹਿਲੇ ਦਾ, ਯਾਨੀ ਵੱਛੀ ਨੂੰ ਦੁੱਧ 16-17 ਲੀਟਰ ਚੋਣਾ ਚਾਹੀਦਾ, ਦੇਣਾ ਚਾਹੀਦਾ ਜੀ।
ਠੀਕ ਹੈ, ਸਹੀ ਆ। ਦੋਸਤ,
ਵੱਛੀ ਚੰਗੀ ਆ, ਝੋਲ ਵਾਲੀ ਵੱਛੀ ਆ
5-4 ਦਿਨ ਬਾਈ ਦੱਸਦਾ ਲੈ ਜੂ, 15 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ 16-17 ਬਾਈ ਦੱਸਦਾ ਚਵਾਜੂ। ਬਾਕੀ ਬਾਈ ਕਹਿੰਦਾ ਨਾਗਾ ਆਪਣੇ ਸਾਰੇ ਸੀਲ ਸਾਊ ਆ।
ਵੀਰੇ, ਲੈਨੇ ਸੀਲ ਮਾਲ ਆਪਾਂ, ਤੈਨੂੰ ਪਤਾ ਤਾਂ ਹੈਗਾ, ਆਪਾਂ ਘਰੇ ਵੇਚਣਾ, ਆਪਾਂ ਕਿਹੜਾ ਮੰਡੀ ਵੇਚਣਾ।
ਹੂੰ
ਲੈ ਲੈ ਅਗਲਾ ਕਹਿ ਦਿੰਦਾ, ਅਗਲਾ ਦਾ ਖਣੀ ਸਿੰਗ ਐ ਕਰੂਗੀ, ਆ ਵੇਖ ਲੈ ਲੈ ਹੋ ਸੀਲ ਹੀ ਲੈਨੇ ਵੀਰੇ, ਕਿਉਂਕਿ ਤਾਂ ਹੀ ਆ, ਨਹੀਂ ਤਾਂ ਲਾਂਭੇ ਆਈ ਆ ਲੋਕਾਂ ਦੇ।
ਹਾਂ। ਹੂੰ ਫੁੱਲ ਸੀਲ ਹੈ।
ਪਰ ਕਿਰਪਾ ਮਹਾਰਾਜ ਦੀ ਅੱਜ ਤੱਕ ਆਪਾਂ ਨੂੰ ਐ ਨਹੀਂ ਕਿਹਾ ਤੇਰਾ ਪਸ਼ੂ ਲੱਤਾਂ ਮਾਰਦਾ ਬਾਲਟੀ।
ਹਾਂ, ਠੀਕ ਹੈ। ਦੋਸਤੋ, ਬਾਈ ਕਹਿੰਦਾ ਕਿਰਪਾ ਮਹਾਰਾਜ ਦੀ, ਅੱਜ ਤੱਕ ਆਪਾਂ ਨੂੰ ਕਿਸੇ ਬੰਦੇ ਨੇ ਆਏਂ ਨਹੀਂ ਕਿਹਾ ਕਿ ਤੇਰੇ ਕੋਲੋਂ ਪਸ਼ੂ ਲੈ ਗਏ ਸੀ ਤੇ ਲੱਤਾਂ ਮਾਰਦਾ ਬਾਲਟੀ 'ਚ। ਬਾਈ ਕਹਿੰਦਾ ਜਦੋਂ ਗਰਮ ਪਸ਼ੂ ਆਪਾਂ ਲੈਂਦੇ ਹੀ ਨਹੀਂ, ਫੇਰ ਲੱਤਾਂ ਕਾਹਦੀਆਂ ਮਾਰਨੀਆਂ। ਬਾਲਟ ਲੰਪਈਆਂ ਬਹੁਤ ਆ, 5-4 ਦਿਨ ਲੈ ਜੂ, 16-17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗੱਠਾਂ ਗੁਹਾਨਾ ਕੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਸਿੰਘ ਵੀ ਵੀਰੇ ਮੁੱਠੀ ਮੁੱਠੀ ਦੇ ਸਿੰਗ, ਕੋਈ ਉਹੋ ਜਿਹਾ ਗੱਲ ਨਹੀਂ।
ਹੂੰ
ਸਿੰਗ ਲੈ ਭਲਾ ਜਵਾਕ ਝੂਟੀ ਜਾਵੇ, ਲੈ ਇੰਨੀ ਕੋਨੀ ਆ, ਲੈ ਭਲਾ ਵਾਸਤਾ ਹੀ ਨਹੀਂ ਕੋਈ, ਇਹ ਤਾਂ ਨਾ ਹੀ ਆ ਨਾ ਵੀਰੇ ਬਿਮਾਰ ਹੋਵੇ।
ਉਹ ਹੂੰ ਹਾਂ,
ਸਿੰਗਾਂ ਵਾਲੀ ਗਾਂ ਦੀ ਆਣ ਹੁੰਦੀ, ਬਿਮਾਰ ਨਹੀਂ ਗਾਂ ਹੁੰਦੀ, ਨਾ ਨਾ ਜਮਾਂ ਹੀ ਨਹੀਂ ਹੁੰਦੀ।
ਸਿੰਗਾਂ ਵਾਲੀ ਗਾਂ।
ਕੋਈ ਥਣ ਪਾੜ ਜੇ ਪਸ਼ੂ ਦਾ ਸਿੰਗਾਂ ਨੂੰ ਤੇਲ ਲਾ ਦੀ, ਜੇ ਭੋਰਾ ਵੀ ਥਣ ਪਾੜ ਗਿਆ ਕਹਿ ਦੀ, ਗਰਮੀ 'ਚ ਜਮਾਂ ਗਾਂ ਬਿਮਾਰ ਨਾ ਹੋਊ ਸਿੰਗ ਵਾਲੀ ਗਾਂ।
ਠੀਕ ਹੈ। ਅੱਛਾ, ਠੀਕ ਹੈ,
ਹਾਂ, ਇੰਨੀ ਚੰਗੀ ਦੱਸਿਆ ਆਪਾਂ ਨੂੰ, ਕਹਿੰਦੇ ਇੱਕ ਦਿਨ ਟੀਕਾ ਨਹੀਂ ਲਵਾ ਕੇ ਵੇਖਿਆ ਸੀ ਬੁਖਾਰ ਦਾ।
ਠੀਕ ਹੈ।
ਆ ਵੇ ਵੱਛੀ ਕਿੰਨੀ ਚੰਗੀ, ਝੋਲ ਝਾਲ ਵੇਖ ਲੈ।
ਆਹ ਸਾਰੀ ਵਾਲ ਢਲ ਕੱਢ ਕੇ ਸੂਣਾ,
ਹਾਂ, ਕੂਨੀ ਵੇਖ ਲੈ ਯਾਰ, ਲੈ ਲੈ।
ਭਾਵੇਂ ਸਿੱਧੇ ਪਾਸੇ ਵਾਏ ਤਾਂ ਭਾਵੇਂ ਪਿੱਛੇ ਦੀ ਪੈ ਜਾ।
ਹਾਂ, ਭਲਾ ਪੁੱਠੇ ਪਾਸੇ ਬਾਈ ਦਾ ਅਗਲਾ ਕਹਿ ਦਿੰਦਾ ਜਿਹਨੇ ਮੈਂ ਲੈਣੀ ਆ ਚੁੱਪ ਕਰਕੇ ਜਾਸੀ ਗਾਈਆਂ ਲੈ ਜੇ, ਮੈਂ ਦੀ ਢੋਈ ਭਾਂਦੀ 1.25 ਲੱਖ ਲਾਉਣ ਲਾਉਣ।
ਹਾਂ। ਇਹ ਤਾਂ ਗੱਲ ਹੈਗੀ ਆ।
ਹਾਂ,
ਮੁੱਲ ਇਹਦਾ ਛੋਟਾ ਜਿਹਾ ਕਰਦੇ ਫਿਰ।
ਮੁੱਲ ਛੋਟਾ ਜਿਹਾ ਆਪਾਂ ਕਰ ਦਿੰਦੇ, ਜੇ ਹੋਰ ਕੋਲੇ ਹੁੰਦੀ ਤਾਂ ਅਗਲੇ ਨੇ ਇਹਦਾ 55 ਮੰਗ ਕੇ ਬਹਿ ਜਾਣਾ।
ਹਾਂ,
43,000 ਦੀ ਦੇ ਦਾਂਗੇ, ਵਿੱਚੋਂ 500 ਮਾਨ ਕਰ ਦੋ, 42.5 ਦੀ ਦੇ ਦਿਆਂਗੇ।
42.5 ਦੀ। ਸਹੀ ਹੈ, ਠੀਕ ਹੈ, ਸਹੀ ਹੈ।
ਭੰਨ ਘੜਤ ਨਾ ਮੇਰਾ ਵੀਰ ਕੋਈ ਬਾਹਲੀ ਕਰੇ, ਵੱਛੀ ਚੰਗੀ ਬਹੁਤ ਹੈ। ਹਾਂ,
42.5 ਦੀ ਬਾਈ ਕਹਿੰਦਾ ਦੇ ਦੇਣੀ ਆ।
ਲਟਕੇ ਸੂਹ ਤੂੰ ਲੇਵਾ ਵੇਖ, ਬਰੀਕੀਆਂ ਵੇਖ, ਜਗਾੜ ਵੇਖ ਕਿੰਨਾ ਚੰਗਾ ਲੱਗਾ।
ਹਾਂ,
ਪੰਜਾਬ ਵਾਲੀ ਆ, ਨਾਲੇ ਹਿਮਾਚਲ ਵਾਲੀ ਨਾ ਕਹਿ ਦਿਓ ਕਿਤੇ, ਪੰਜਾਬ ਵਾਲੀ।
ਸਹੀ ਹੈ।
ਪਸ਼ੂ ਲੋਕਲ ਹੀ ਲੈਣਾ ਤੂੰ?
ਲੋਕਲ ਹੀ ਲੈਣੇ ਵੀਰੇ, ਫਿਰ ਤੁਰ ਕੇ ਲੈਨੇ ਆ।
ਠੀਕ ਹੈ।
ਉਵੇਂ ਗੰਦ ਬੰਨਣਾ ਹੋਵੇ ਤਾਂ ਆਪਾਂ ਵੀ 8 ਲੈ ਕੇ 10 ਬੰਨ ਦਈਏ, ਉਹ ਜਿਹਾ ਕੰਮ ਤੈਨੂੰ ਪਤਾ ਕਰਨਾ ਨਹੀਂ। ਮਾਲ ਆਪਣਾ ਆਉਂਦਾ ਵਿਕਦਾ, ਤਾਂਹੀਏ ਵਿਕਦਾ ਚੰਗਾ ਮਾਲ ਕਰਕੇ।
ਹਾਂ, ਸਹੀ ਹੈ। ਹਾਂ,
ਕਮਾਈ ਘੱਟ ਕਰਦੇ ਆ, ਜਾਇਜ਼ ਕਮਾਈ ਨਾਲ ਆਪਾਂ ਪਸ਼ੂ ਦਿੰਨੇ ਆ। ਜੇ ਆਪਾਂ 5-7 ਮੰਗ ਲਈਏ, ਅਗਲੇ ਨੇ ਕਿਹਨੇ ਖੜਨਾ?
ਸਹੀ ਹੈ।
ਅਗਲਾ ਹਨੇਰੀ ਵਾਂਗੂ ਮੋਟਰਸਾਈਕਲ ਚੱਕਦਾ ਆਉਂਦਾ, ਮਗਰੋਂ ਪਹਿਲਾਂ ਉੱਠ ਜਾਊਗਾ।
ਪਹਿਲਾਂ ਕਿੱਕ ਮਾਰ ਲੈਂਦਾ।
ਹਾਂ, ਪਹਿਲਾਂ ਮਾਰੂ।
3 ਨੰਬਰ।
3 ਨੰਬਰ ਵੀਰੇ HF ਹੈ, ਸੀਲ ਠੰਡੀ ਇਹ ਵੀ ਪੂਰੀ ਆ, ਜਾਣੀ ਕਿ ਦੂਜੇ ਸੂਏ ਸੂਣਾ।
ਠੀਕ ਹੈ। ਠੀਕ ਹੈ।
ਜਿਹਦੋਂ ਆਪਾਂ ਖਰੀਦੀ ਆ, ਉਹ ਕਹਿੰਦਾ ਮੈਂ ਪਹਿਲਾਂ ਦਾ 20 ਲੀਟਰ ਦੁੱਧ ਚੋਇਆ, ਆਪਾਂ ਤਾਂ ਚੋਇਆ ਨਹੀਂ, ਅਗਲੇ ਨੇ ਜਿਹੜਾ ਜਿਹੜਾ ਦੱਸਿਆ ਵੀ ਕਹਿੰਦਾ ਮੈਂ ਚੋਇਆ 20 ਲੀਟਰ।
20 ਲੀਟਰ। ਹਾਂ, ਠੀਕ ਹੈ।
ਤੇ ਬਾਕੀ ਵੱਛੀ ਵੇਖ ਕਿੰਨੀ ਚੰਗੀ ਆ, ਆਈਂ ਬਹਿ ਜਾ ਥੱਲੇ। ਉਹੋ ਜਿਹਾ ਮੈਂ ਪਸ਼ੂ ਲੈਂਦਾ ਹੀ ਨਹੀਂ, ਨਾਲੇ ਤੈਨੂੰ ਪਤਾ ਲੈ ਚੀਪੇ ਚੂਪੇ ਦੀ ਨੈਟ ਆ ਵੱਛੀ।
ਠੀਕ ਹੈ, ਜਮਾ ਓਕੇ ਆ।
ਹਾਂ, ਜਮਾਂ ਜਮਾਂ।
ਦਿਨ ਕਿੰਨੇ ਲੈ ਜੂ?
ਦਿਨ ਬਸ ਇਹ ਲੈ ਜੂ ਵੀਰੇ, 5-6 ਦਿਨ ਲਊਗੀ।
5-6 ਦਿਨ।
ਹਾਂ,
ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਸੂੰਦੀ ਹੈ, 5-6 ਦਿਨ ਲੈ ਜੂ।
ਵੱਛੀ ਦੀ ਤਿਆਰੀ ਵੇਖ ਵੀਰੇ ਕਿੰਨੀ ਚੰਗੀ,
20 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ।
ਵੱਛੀ ਦੀਆਂ ਤਿਆਰੀਆਂ ਵੇਖ ਕਿੰਨੀਆਂ ਸੋਹਣੀਆਂ ਵੱਛੀ ਦੀਆਂ ਤਿਆਰੀਆਂ।
ਵਲਟ ਲਪਈਆਂ ਬਹੁਤ ਹੈ ਬੱਚੀ, ਇਹ ਵੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ।
ਹਾਂ ਲੈ, ਇਹ ਵੀ ਅਗਲਾ ਕਹਿ ਦਿੰਦਾ ਤੂੰ ਨੀ ਵੇਖ ਵੱਛੀ ਕਿੰਨੀ ਆ, ਲੈ ਜੈਲੀ ਵਿਚਾਰੀ ਲੈ ਲੈ।
ਨਾਗ ਬਾਈ ਦੇ ਸਾਰੇ ਸੀਲ ਹੈ।
ਸੀਲ ਹੀ ਆਉਣਗੇ ਵੀਰੇ, ਆਪਾਂ ਲੈਂਦੇ ਨਹੀਂ ਉਹ ਜਿਹਾ, ਕਿਉਂਕਿ ਆਥਣ ਸਵੇਰ ਅਗਲੇ ਨੇ ਚੂਣਾ ਹੁੰਦਾ, ਮੁੜ ਕੇ ਗਾਲਾਂ ਕੱਢਦਾ ਦੋ ਟਾਈਮ।
ਹਾਂ, ਦੋ ਟਾਈਮ ਗਾਲਾਂ ਕੱਢਦਾ। ਗੱਲ ਦੋਸਤੋ ਇਹ ਵੀ ਬਾਈ ਦੀ ਸਹੀ ਹੈ ਕਿ ਬਾਈ ਕਹਿੰਦਾ ਦੋ ਟਾਈਮ ਮਗਰੋਂ ਪਸ਼ੂ ਅਗਲੇ ਨੇ ਚੋਣਾ ਤੇ ਦੋਨੇ ਟਾਈਮ ਗਾਲਾਂ ਕੱਢਦਾ ਫਿਰ ਅਗਲਾ।
ਹਾਂ, ਜੇ ਤਾਂ ਬਾਈ ਜੇ ਯਾਰ ਜੇ ਪੀੜੀ ਡਾ ਕੇ ਸੁੱਖ ਨਾਲ ਚੋਇਆ ਹੀ ਨਾ, ਉਹ ਫਾਇਦਾ ਕੀ ਢਾਂਡੀਆਂ ਲੈਣ ਦਾ।
ਹਾਂ ਹਾਂ, ਇਹ ਵੀ,
ਮਾੜਾ ਜਿਹਾ ਲੈਣ ਵੇਲੇ ਬਾਈ ਤੁਸੀਂ ਵੀ ਪੈਸੇ ਲਾ ਦਿਆ ਕਰੋ, ਜਿਹੜੀ ਚੀਜ਼ ਚੰਗੀ ਆ ਨਾ ਅਗਲੇ ਨੇ ਮੁੱਲ ਨਾਲ ਦੇਣੀ ਆ ਚੰਗੇ ਨਾ, ਜਿਹੜੀ ਲੱਤਾਂ ਮਾਰਦੀ ਅਗਲੇ ਨੇ ਵੀ ਫੜਾਉਣ ਦੀ ਕਰਨੀ ਤੁਹਾਨੂੰ।
ਹਾਂ, ਇਹ ਵੀ ਗੱਲ ਹੈਗੀ।
ਜਿਹੜਾ ਚੰਗਾ ਉਸੇ ਅੜਨਾ ਵੀ ਹੈਗਾ ਅਗਲੇ ਨੇ ਬਾਈ।
ਹਾਂ
ਵੇਖ ਕਿੰਨੀ ਚੰਗੀ ਵੱਛੀ, ਬਰੀਕੀਆਂ ਵੇਖ ਵੱਛੀ ਦੀਆਂ, ਲਟ ਕੇ ਸੂਗੀ ਬਾਈ, ਉਹੋ ਜਿਹੀਆਂ ਗੱਲਾਂ ਨਹੀਂ, ਬਰੀਕੀਆਂ ਵੇਖ, ਅੰਗ ਵੇਖ ਵੱਛੀ ਦੇ ਕਿੰਨੇ ਚੰਗੇ ਆ।
ਹਾਂ। ਦੋਸਤੋ ਗੱਲ ਇਹ ਵੀ ਬਾਈ ਦੀ ਨੋਟ ਕਰਨ ਵਾਲੀ ਆ। ਬਾਈ ਕਹਿੰਦਾ ਜਿਹੜਾ ਪਸ਼ੂ ਢਾਂਡਾ ਹੋਊ, ਲੱਤ ਛੜ ਮਾਰਦਾ ਹੋਊ, ਉਹ ਅਗਲੇ ਨੇ ਸੌਦਾ ਕਰਨ ਲੱਗੇ ਨੇ ਮਿੰਟ ਮਾਰਨਾ, ਅਗਲੇ ਨੇ ਦੇਣ ਵਾਲੀ ਗੱਲ ਕਰਨੀ ਹੈ। ਤੇ ਜਿਹੜਾ ਪਸ਼ੂ ਅਗਲੇ ਦਾ ਚੰਗਾ ਹੋਊ, 16 ਆਨੇ ਹੋਊ, ਉੱਥੇ ਬਾਈ ਕਹਿੰਦਾ ਅਗਲਾ ਵੀ ਦੇਣ ਲੱਗਾ ਬ੍ਰੇਕਾਂ ਲਾਉਂਦਾ।
ਇਹ ਵੱਛੀ ਵੀ ਬਾਹਰ ਨੂੰ ਜਿਹੜੇ ਗੱਡੀਆਂ ਗੁੱਡੀਆਂ ਵੀ ਵਪਾਰੀ ਭਰਦੇ ਉਹਨਾਂ ਦੇ ਵੀ ਕੰਮ ਦੀ ਆ, ਤੈਨੂੰ ਪਤਾ ਗੱਡੀ ਦੇ ਕੰਮ ਦੀ ਵੱਛੀ ਆ, ਤੇ ਇੱਧਰ ਬੰਦਿਆਂ ਦੇ ਚੋਣ ਨੂੰ ਵੀ ਵੱਛੀ ਬਾਹਲੀ ਚੰਗੀ ਆ, ਦੋਨੇ ਪਾਸੇ ਕੰਮ ਦੀ ਵੱਛੀ ਆ, ਹਰੇਕ ਦੇ ਕੰਮ ਦੀ ਵੱਛੀ ਆ।
ਹਾਂ, ਦੋਨੇ ਪਾਸੇ ਕੰਮ ਦੀ ਹੈ।
ਇਹ ਦੂਜਾ ਸੂਆ।
ਤੇ ਲਾਸਟ ਮੁੱਲ ਇਹਦਾ?
ਮੁੱਲ ਯਾਰ ਕਰਾਉਣ ਨੂੰ ਤਾਂ ਲੋਕਾਂ ਨੇ ਤਾਂ ਹੁਣ ਬਾਈ ਇਹਦਾ 70,000 ਮੰਗ ਕੇ ਬਹਿਣਾ ਹੀ, ਤੈਨੂੰ ਪਤਾ ਆਪਾਂ ਮੁੱਲ ਨਹੀਂ ਜਾਇਜ਼ ਦਿੰਨੇ ਆ, 55,000 ਦੀ ਦੇ ਦਾਂਗੇ, ਵਿੱਚੋਂ 500 ਮਾਨ ਕਰ ਦੂੰ,
ਹਾਂ ਹਾਂ, 54.5 ਦੀ।
54.5 ਦੀ ਦੇਖ ਲੈ, ਦੇ ਦੂ ਕੋਈ ਵੱਛੀ ਪੂਰੇ ਕੰਮ ਦੀ ਆ ਯਾਰ, ਬਹਿ ਜਾ ਲੈ ਐਂ ਥੱਲੇ, ਕੋਈ ਉਹੀ ਤਾਂ ਗੱਲ ਹੀ ਨਹੀਂ। ਲੈ ਲੈ
ਲਾਸਟ।
ਲਾਸਟ ਵੀਰੇ ਇਹ ਜਰਸੀ ਸਾਹੀਵਾਲ ਦਾ ਕ੍ਰੋਸ ਹੈ, ਥਣ ਥੂਣ ਇਹਦਾ ਵੀ ਬਹੁਤ ਚੰਗਾ, ਲੈ ਜੈਲੀ ਪੂਰੀ ਲੇਵਾ ਲੂਆ ਲੈ,
ਠੀਕ ਹੈ।
ਭਾਲ ਕੇ ਕਿੱਥੋਂ ਲਿਆਉਣਾ ਇੰਨੀਆਂ ਠੰਡੀਆਂ?
ਭਾ ਤੈਨੂੰ ਪਤਾ ਵੀ ਮੈਂ ਹੱਥ ਫੇਰ ਕੇ ਪਸ਼ੂ ਲੈਣਾ, ਉਵੇਂ ਨਹੀਂ ਮੈਂ ਫੜਦਾ।
ਠੀਕ ਹੈ। ਜਿਹਨੇ ਹੱਥ ਫਰਾ ਲਿਆ
ਮੈਨੂੰ ਤਾਂ ਯਾਰ ਐਂ ਵੀ 1000 ਰੁਪਈਆ ਕੋਈ ਨਫਾ ਦੇ ਦੇ, ਆਪਾਂ ਉਦੋਂ ਦੇ ਦੇਣੀ ਆ, ਆਪਾਂ ਅੜਨਾ ਨਹੀਂ।
ਉਹਦੀ ਫੜਾ ਦੇਣੀ ਆ। ਹਾਂ
ਤੇ ਤੈਨੂੰ ਪਤਾ ਵੀ ਜਿਹੜਾ ਸੀਲ ਸੰਡ ਪਸ਼ੂ ਆ ਉਹ ਚੋਂ ਮਿਲਦਾ ਵੀ ਇੰਨਾ ਹੀ ਆ, ਕਿਉਂਕਿ ਅਗਲਾ ਬਾਈ ਦਿੰਦਾ ਨਹੀਂ ਸੀਲ ਸਲੱਗ ਪਸ਼ੂ ਭਾਅ ਨਾਲ ਨਹੀਂ ਦਿੰਦਾ, ਤੇ ਨਹੀਂ ਤਾਂ ਅਗਲਾ ਰੱਸਾ ਵੱਢਣ ਦੀ ਕਰਦਾ ਖੋਟੇ ਦਾ।
ਹਾਂ ਹਾਂ
ਤਾਂ ਮੈਂ ਤੁਰ ਫਿਰ ਕੇ ਲੈਣਾ ਵੀਰੇ, ਪਿੰਡਾਂ 'ਚ ਮਾਲ ਨਾ ਤੁਰ ਫਿਰ ਕੇ ਲਈਦਾ।
ਹਾਂ, ਖੋਟੇ ਦਾ ਤਾਂ ਮੈਟਰ ਕਰਦਾ। ਠੀਕ ਹੈ, ਸਹੀ ਹੈ।
ਲੈ ਪੂਨੀਆਂ ਵੇਖ, ਥਣ ਵੇਖ ਕਿੰਨਾ ਚੰਗਾ, ਚਵਾਈ ਹੋਊਗੀ ਆ ਰੂੰ ਵਰਗੀ, ਐ ਮੋਟੀ ਮੋਟੀ ਚਵਾਈ ਹੋਊਗੀ, ਇੰਨੀ ਚੰਗੀ ਜੈਲੀ ਆ। ਜਾਣੀ ਇਹਦਾ ਆਪਾਂ ਨੂੰ ਦੁੱਧ ਦੱਸਿਆ ਉਹਨਾਂ ਨੇ, ਕਹਿੰਦੇ 18 ਕਿਲੋ ਚੋਇਆ, 18, ਜਾਣੀ ਇਹਨੇ ਤੀਜੇ ਸੂਏ ਸੂਣਾ ਜੀ।
18 ਕਿਲੋ। ਠੀਕ ਹੈ,
ਜਾਣੀ ਉਹਨਾਂ ਨੇ ਦੂਜਾ ਕਿਹਾ, ਆਪਾਂ ਤੀਜਾ ਮੰਨ ਕੇ ਲਈ ਆ। ਜਾਣੀ 18 ਕਿਲੋ ਕਹਿੰਦੇ ਦੁੱਧ ਅਸੀਂ ਚੋਇਆ, 5-4 ਦਿਨ ਹੀ ਲਊ ਚੋਆ।
ਠੀਕ ਹੈ।
ਜਾਣੀ ਗਾਂ ਮੇਰਾ ਮਤਲਬ ਗਰਮੀ ਆ, ਪਹਿਲਾਂ ਵੀ ਸੂ ਸਕਦਾ ਹਨਾ।
ਹਾਂ, ਦਿਹਾੜੀ ਡੰਗ ਤਾਂ ਚਲੋ ਪਤਾ ਨਹੀਂ।
ਹਾਂ, ਦਿਹਾੜੀ ਖਾਣ ਦਾ ਪਹਿਲਾਂ ਵੀ ਲਾਇਆ ਪਸ਼ੂ ਕਰ ਜਾਂਦਾ। ਤੇ ਚਵਾਈ ਚੂਈ ਹਾਂ 18 ਕਹਿੰਦੇ ਚੋਇਆ ਬਾਈ।
ਦੁੱਧ 17 18 ਚ ਵਾਜੂ ਹੈ। 18 ਬਾਈ ਕਹਿੰਦਾ ਦੁੱਧ ਉਹਨਾਂ ਨੇ ਚੋਇਆ। ਬਾਈ ਕਹਿੰਦਾ ਮੈਂ ਤੁਰ ਫਿਰ ਕੇ ਪਸ਼ੂ ਲੈਣਾ, ਮੰਡੀ ਤੇ ਨਹੀਂ ਬਾਈ ਕਹਿੰਦਾ ਜਾਂਦਾ, ਨਾ ਮੈਂ ਮੰਡੀ ਤੇ ਪਸ਼ੂ ਲਈ ਜਾਂਦਾ ਤੇ ਨਾ ਮੈਂ ਮੰਡੀ ਤੋਂ ਲੈਣ ਜਾਂਦਾ।
ਮੰਡੀ ਤੋਂ ਬਾਈ ਮੈਂ ਇੱਕ ਵੀ ਪਸ਼ੂ ਲਿਆ ਹੋਵੇ ਬੰਦਾ ਸਾਬਤ ਕਰਦੇ, ਜੇ ਮੈਂ ਮੰਡੀ ਤੋਂ ਪਸ਼ੂ ਲਿਆ ਹੋਵੇ।
ਠੀਕ ਹੈ।
ਹਾਂ, ਜੇ ਮੰਡੀ ਤੋਂ ਮੈਂ ਇੱਕ ਵੀ ਪਸ਼ੂ ਲਿਆ ਹੋਵੇ।
ਬਾਈ ਕਹਿੰਦਾ ਇੱਕ ਵੀ ਪਸ਼ੂ ਕਿਤੇ ਵੀ ਮੰਡੀ ਤੋਂ ਕਹਿੰਦਾ ਮੈਂ ਲਿਆ ਹੋਵੇ।
ਪਿੰਡਾਂ 'ਚੋਂ ਮਾਲ ਲੈਣਾ ਬਾਈ, ਮੰਡੀ ਤੋਂ ਮੈਂ ਮਾਲ ਨਹੀਂ ਲੈਂਦਾ। ਗੇੜਾ ਕੱਢਿਆ ਆਈਦਾ, ਲੈਰੇ ਤੱਪੇ ਲੈ ਆਈਦੇ, ਪਰ ਪਸ਼ੂ ਨਹੀਂ ਮੈਂ ਲੈਂਦਾ ਮੰਡੀ ਤੋਂ ਬਾਈ।
ਠੀਕ ਹੈ।
ਆ ਵੇਖ ਲੈ ਬਾਈ ਕੋਨੀ, ਲੈ ਲੈ ਕਹਿ ਦਿੰਦਾ, ਲੈ ਥਣ ਵੇਖ ਬਾਈ ਕਿੰਨਾ ਚੰਗਾ ਆ।
ਸੁੱਚ ਸੁੱਚ ਤਾਂ ਨਹੀਂ ਕਿਸੇ ਪਾਸੇ ਲਾਈ ਕੇ ਸੁੱਚ ਨੱਪ ਦੇਣਾ, ਹੈਲਦੀ ਨਾ ਹੋਵੇ।
ਵੇਖ ਲਾ ਤੂੰ ਸੁੱਚਾਂ, ਆਪਾਂ ਸੁੱਚਾਂ ਵਾਲੇ ਨਹੀਂ ਬਾਈ, ਸੁੱਚਾਂ ਲੈਂਦੇ, ਸੁੱਚਾਂ ਲੱਗੀਆਂ ਵਾਲੀਆਂ ਆਪਾਂ। ਲੈ ਵੇਖ ਕੋਨੀ, ਆਪਾਂ ਸੁੱਚ ਨਹੀਂ ਲਾਉਂਦੇ ਇਹਦੇ, ਸੁੱਚਾਂ ਲੱਗੀਆਂ ਲਗਾਈਆਂ ਹੋਣਗੀਆਂ, ਤੈਨੂੰ ਪਤਾ ਜਿਹੜੀ ਕੰਮ ਦੀ ਚੀਜ਼ ਹੋਈ ਨਾ ਉਹਦੇ ਸੁੱਚਾਂ ਲੱਗੀਆਂ ਹੋਣਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ।
ਹਾਂ
ਮੈਂ ਕਿਹਾ ਕੀ ਪਤਾ ਕਿਤੇ ਸੁੱਚ ਨੱਪ ਦਿੰਦਾ ਹੋਵੇ ਤੇ ਥੱਲੇ ਬਹਿ ਜਾਂਦਾ ਹੋਵੇ
ਨਾ ਨਾ, ਹੁਣ ਤੂੰ ਵੇਖ ਲੈ ਯਾਰ ਵੱਛੀ ਕਿੰਨੀ ਚੰਗੀ ਆ ਭਰਾਵਾ। ਮੁੜ ਕੇ ਅਗਲਾ ਉਹੀ ਗੱਲ ਆ ਵੀ ਬਾਲਟੀ ਟੰਨ ਦੇਣੇ ਜਦੋਂ ਜਾਂਦੀ ਆ ਨਾ ਕੰਨ ਕੂਨ ਦੀ ਗੁਆਂਢੀਆਂ ਦੇ, ਅਗਲਾ ਹਨੇਰੀ ਠਾ ਕੇ ਉੱਠ ਜਾਂਦਾ।
ਗਵਾਂਢੀਆਂ ਦੇ। ਹਾਂ,
100 ਦਾ ਨੋਟ ਇਕੱਠਾ ਜਿਹਾ ਕਰਕੇ ਜਿਹੜਾ ਫੜਾਇਆ ਹੁੰਦਾ ਨਾ ਅਗਲਾ ਸਾਈ ਵਾਲਾ, ਉਹ ਲੈ ਕੇ ਅਗਲਾ ਲਿਆ ਵੀ ਫੜਾ ਤੇ ਚੱਲੇ ਆ।
ਉਹ ਵੀ ਫੜਾ ਦੇ ਲੈ।
ਅਗਲਾ ਦਾ ਜਵਾਕ ਦੇ ਭੈਣ ਸਿਰ 'ਚ ਬਾਲਟੀ ਮਾਰੂਗੀ ਚਲਾਵੀਂ, ਕਰਾਉਣਾ ਕੀ ਇਹ ਢਾਂਡੀ ਤੋਂ।
ਹਾਂ, ਸਹੀ ਹੈ,
ਆਪਣਾ ਛੱਡਿਆ ਵਾ ਬਾਈ ਉਹ ਜਿਹਾ ਕੰਮ, ਕਿਉਂਕਿ ਮਾਲ ਘਰੇ ਵੇਚਣਾ, ਜੇ ਮੰਡੀ ਵੇਚ ਕੇ ਹੋਈ ਆ ਤਾਂ ਤੈਨੂੰ ਪਤਾ ਲੈ ਲਗੇ ਢਾਂਡੀਆਂ, ਉਹ ਕੰਮ ਨਹੀਂ ਕਰਦੇ ਬਾਈ ਆਪਾਂ।
ਸਹੀ ਹੈ। ਸਹੀ ਹੈ ਦੋਸਤੋ, ਸਹੀ ਗੱਲ ਹੈ।
ਹਾਂ
ਇਹ ਚਾਰ ਪਸ਼ੂ ਸੇਲ ਹੈ, ਇਹਦਾ ਮੁੱਲ ਛੋਟਾ ਜਿਹਾ ਕਰਦੇ ਫਿਰ।
ਇਹ ਯਾਰ ਮੁੱਲ ਕਰਾਉਣ ਨੂੰ ਦਾ ਹੁਣ ਇਹਦਾ ਵੀ ਭਲਾ 60 ਕਰ ਦਈਏ, 53,000 ਦੀ ਇਹ ਦੇ ਦਿਆਂਗੇ, 53 ਦੀ ਦੇ ਦਿਆਂਗੇ ਆਪਾਂ, ਮਾਣ ਕਰ ਦਿਆਂਗੇ ਵਿੱਚੋਂ।
53,000 ਦੇ। ਸਹੀ ਹੈ, ਸਹੀ ਹੈ। ਜੇ ਕੋਈ ਜੋੜੀ ਲੈ ਲੂ ਭੋਰਾ ਹੋ ਜੂ ਵੱਧ।
ਹਾਂ ਕੋਈ ਨਹੀਂ ਕਰ ਦਿਆਂਗੇ ਵੀਰੇ, ਬਹਿਣਾ ਬਾਕੀ ਪੂਰੇ ਕੰਮ ਦੀਆਂ ਹੋਣਗੀਆਂ।
ਠੀਕ ਹੈ।
ਬਾਕੀ ਵੀਰੇ ਤੁਸੀਂ ਵੀ ਪੈਸੇ ਲਾਉਣੇ ਆ, ਆਪਦੀ ਸਮਝ ਨਾਲ ਤੁਸੀਂ ਲੈਣਾ ਹਨਾ, ਸਾਡਾ ਵੀ ਮਾਲ ਖਰੀਦਿਆ, ਸਾਡਾ ਵੀ ਵੀਰੇ ਘਰ ਦਾ ਨਹੀਂ ਹਨਾ, ਤੇ ਤੁਸੀਂ ਵੀ ਆਪਦਾ ਵੇਖ ਪਰਖ ਕੇ ਨਿਰਖ ਪਰਖ ਕੇ ਤੁਸੀਂ ਲੈਣਾ ਹਨਾ।
ਹਾਂ ਹਾਂ, ਸਹੀ ਹੈ।
ਪਰ ਆਪਾਂ ਮਾਲ ਕੰਮ ਤੈਨੂੰ ਪਤਾ ਆਪਾਂ ਸਾਫ਼ ਕਰਦੇ ਹਾਂ, ਤਾਂ ਜੇ ਮਾਲ ਆਪਣਾ ਨਿੱਤ ਹੀ ਆਉਂਦਾ ਸਮਝ ਲਾ, ਦੂਜੇ ਤੀਜੇ ਆਪਾਂ ਵੀਡੀਓ ਪਾਉਂ ਪੈਂਦੀ ਰਹਿੰਦੀ ਆਪਣੀ ਹਨਾ। ਹਜੇ ਤਾਈਂ ਫੋਨ ਆਉਂਦੇ ਰਹਿੰਦੇ ਭੈਣਾਂ ਭਰਾਵਾਂ ਦੇ, ਬਾਈ ਸਾਨੂੰ ਵੀਡੀਓ ਪਾਇਓ।
ਸਹੀ ਹੈ।
ਵੀਡੀਓ ਵੀਰੇ ਤੈਨੂੰ ਵੀ ਪਤਾ ਇਕੱਲੇ ਇਕੱਲੇ ਬੰਦੇ ਨੂੰ ਨਹੀਂ ਪਾਈ ਜਾਂਦੀ, ਤਾਂ ਹੀ ਆਪਾਂ ਤੁਹਾਡੇ ਚੈਨਲ ਹਿੰਮਤ ਲਾਈਵ ਟੀਵੀ ਤੇ ਪਾ ਦਿੰਦੇ ਆ, ਆਪਾਂ ਨੂੰ ਵਧੀਆ ਸਹਿਯੋਗ ਮਿਲਦਾ, ਸਾਰਿਆਂ ਨੂੰ ਇਕੱਠਾ ਹੀ ਪਤਾ ਲੱਗ ਜਾਂਦਾ।
ਹਾਂ। ਕਿ ਸਾਰਿਆਂ ਨੂੰ ਇਕੱਠਿਆਂ ਨੂੰ ਪਤਾ ਲੱਗ।
ਦੋਸਤੋ, ਵਧੀਆ ਗੱਲ ਹੈ, ਬਾਈ ਕਹਿੰਦਾ ਕੱਲੇ ਕੱਲੇ ਬੰਦੇ ਨੂੰ ਵੀਡੀਓ ਪਾਉਣੀ ਔਖੀ ਹੋ ਜਾਂਦੀ ਹੈ, ਤਾਂ ਹੀ ਬਾਈ ਕਹਿੰਦਾ ਹਿੰਮਤ ਲਾਈਵ ਟੀਵੀ ਤੇ ਆਪਾਂ ਵੀਡੀਓ ਪਾਉਣੇ ਆ ਕਿ ਸਾਰੇ ਭੈਣ ਭਰਾਵਾਂ ਨੂੰ ਇਕੱਠਿਆਂ ਨੂੰ ਹੀ ਪਤਾ ਲੱਗ ਜਾਂਦਾ ਕਿ ਕਾਲੇ ਕੇ ਪਿੰਡ ਗਾਵਾਂ ਆ ਗਈਆਂ, ਫੁੱਲ ਸੀਲ ਸਾਊ, ਜਿਹਨੇ ਲੈਣੀਆਂ ਬਿਲਕੁਲ ਸਸਤੇ ਮੁੱਲ ਦੀਆਂ।
ਦੁੱਧ ਦੁੱਧ ਮੱਝਾਂ ਵਰਗਾ ਹੋਊਗਾ।
ਠੀਕ ਹੈ।
ਮੱਝਾਂ ਤੇ 1.25 ਲੱਖ ਲਾਉਣ ਦੀ ਲੋੜ ਨਹੀਂ, ਵਹਿੜਾਂ ਚੁੱਪ ਕਰਕੇ ਫੜ ਕੇ ਲੈ ਜੇ। ਥਣਾ ਥੁਣਾ ਦੀਆਂ ਐਨ ਬਿਲਕੁਲ ਓਕੇ, ਚਵਾਈਆਂ ਹੋਣਗੀਆਂ ਚੰਗੀਆਂ ਮੋਟੀਆਂ ਚਵਾਈਆਂ ਹੋਣਗੀਆਂ, ਚੁਰਲਕ ਚੁਰਲਕ ਵਾਲੀਆਂ ਨਹੀਂ ਹੋਣਗੀਆਂ।
ਠੀਕ ਹੈ, ਜਮਾਂ
ਖਿੱਚਣ ਸਾਰ ਅਸੀਂ ਗਾਂ ਦੱਸ ਦਿੰਦੇ ਆ ਵੀ ਕਿਹੜੀ ਗਲਤ ਹੋਊਗੀ, ਕਿਹੜੀ ਸਹੀ ਹੋਊਗੀ।
ਠੀਕ ਹੈ, ਠੀਕ ਹੈ,
ਚਵਾਈ ਸਾਨੂੰ ਖਿੱਚਣ ਸਾਰ ਦੱਸ ਦਿੰਦੀ ਪਸ਼ੂ ਦੀ।
ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਸਾਨੂੰ ਚਵਾਈ ਖਿੱਚਣ ਸਾਰ ਪਸ਼ੂ ਦੱਸ ਦਿੰਦਾ ਕਿ ਚਵਾਈ ਚੰਗੀ ਹੋਊ, ਇਹਦੀ ਚਵਾਈ ਨਰਮ ਹੋਊ। ਨਰਮ ਚਵਾਈ ਵਾਲਾ ਬਾਈ ਕਹਿੰਦਾ ਆਪਾਂ ਲੈਂਦੇ ਨਹੀਂ, ਚੰਗੀ ਚਵਾਈ ਵਾਲਾ ਜਾਨਵਰ ਲੈ ਲਈਦਾ।
ਛੱਡੇ ਆਉਣੇ ਬਾਈ, ਆਪਾਂ ਘਰੇ ਵੇਚਣਾ ਮਾਲ।
ਸਹੀ ਹੈ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ ਚਾਰ ਵਹਿੜਾਂ, ਸੋਹਣੀਆਂ ਵੱਡੀਆਂ, ਚੰਗੇ ਦੁੱਧ ਵਾਲੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਬੇਅੰਤ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।